ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ ਇਸ ਚੈਨਲ ਤੇ, YouTube channel ਜਾਂ Facebook page ਤੇ ਵੀਡੀਓ ਵੇਖ ਰਹੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ, Facebook page ਨੂੰ ਫੋਲੋ ਕਰ ਲੈਣ ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਤੇ ਅੱਜ ਦੀ ਵੀਡੀਓ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਵੀਰ ਦਾ ਜੋ ਘਰ ਹੈ, ਚੈਨੇ ਵਾਲੀ ਸੜਕ ਦੇ ਉੱਪਰ ਹੈ ਜੀ, ਸੈਲਰ ਦੇ ਕੋਲ। ਇੱਥੇ ਵੀਰ ਦੇ ਕੋਲ 1 ਸਾਲ ਦਾ ਮੂਰਾ ਨਸਲ ਦਾ ਬਹੁਤ ਸੋਹਣਾ ਕੱਟਾ ਸੇਲ ਹੈ ਜੀ। ਹਾਂਜੀ, ਉਮਰ ਹੈਗੀ ਹੈ ਕੱਟੇ ਦੀ 1 ਸਾਲ, ਮੂਰਾ ਨਸਲ ਦਾ ਬਹੁਤ ਸੋਹਣਾ ਕੱਟਾ ਸੇਲ ਹੈ ਤੇ ਡਿਮਾਂਡ ਹੈਗੀ ਵੀਰ ਦੀ 25,000 ਰੁਪਏ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, 7347498359। ਹਾਂਜੀ, 7347498359 ਇਸ ਵੀਰ ਦਾ ਨੰਬਰ ਹੈ। ਨਾਮ ਗੁਰਪ੍ਰੀਤ ਸਿੰਘ ਹੈ ਜੀ ਵੀਰ ਦਾ। ਕੱਟੇ ਦੀ ਏਜ ਹੈਗੀ ਹੈ 1 ਸਾਲ, ਮੂਰਾ ਨਸਲ ਦਾ ਤੇ ਜੋ ਮਾਂ ਦਾ ਦੁੱਧ ਦਾ ਰਿਕਾਰਡ ਆ, ਉਹ 18 kg plus ਹੈ ਜੀ। ਹਾਂਜੀ, ਮਾਂ ਦਾ ਦੁੱਧ ਦਾ ਰਿਕਾਰਡ 18 kg plus. ਕੱਟੇ ਦੀ ਏਜ 1 ਸਾਲ ਤੁਸੀਂ ਵੇਖ ਸਕਦੇ ਹੋ ਤੇ ਹਾਈਟ ਪੱਖੋਂ, ਲੈਂਥ ਪੱਖੋਂ ਬਹੁਤ ਸੋਹਣਾ ਕੱਟਾ। ਡਿਮਾਂਡ ਵੀਰ ਦੀ 25,000 ਰੁਪਏ ਆ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਹਾਈਟ ਪੱਖੋਂ, ਲੈਂਥ ਪੱਖੋਂ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਏਜ 1 ਸਾਲ ਪੂਰਾ, ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ, ਚੈਨੇ ਵਾਲਾ ਰੋਡ ਦੇ ਉੱਪਰ ਸੈਲਰ ਦੇ ਕੋਲ ਘਰ ਹੈ ਵੀਰ ਦਾ। ਤੇ ਇਸੇ ਤਰ੍ਹਾਂ ਤੁਸੀਂ ਅਗਰ ਆਪਣੇ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਦੇ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel, Facebook page ਤੇ ਪਾਉਣੀ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। 600 ਪੂਰਾ 6724360। ਹਾਂਜੀ, 600 ਪੂਰਾ 6724360, ਇਸ ਨੰਬਰ ਤੇ ਸਾਨੂੰ WhatsApp message ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ ਜੀ। ਤੇ ਚੈਨਲ ਨੂੰ, Facebook page ਨੂੰ ਜਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।